ਕਹਿੰਦੇ ਨੇ ਕਿ ਜੋੜੀਆਂ ਰੱਬ ਬਣਾਉਂਦਾ, ਤੇ ਅੱਜ ਅਜਿਹੀ ਜੋੜੀ ਨਾਲ ਤੁਹਾਡੀ ਅਸੀਂ ਮੁਲਾਕਾਤ ਕਰਵਾਉਣੀ ਹੈ ਜੋ ਕਿ ਸੱਚਮੁੱਚ ਹੀ ਰੱਬ ਦੀ ਬਣਾਈ ਹੋਈ ਜੋੜੀ ਲੱਗਦੀ ਹੈ। ਲੋਕ ਕਹਿੰਦੇ ਨੇ ਕਿ ਪਿਆਰ ਰੂਹਾਂ ਦਾ ਹੋਣਾ ਚਾਹੀਦਾ, ਕਿਉਂਕਿ ਜੋ ਜਿਸਮਾਂ ਦਾ ਪਿਆਰ ਹੁੰਦਾ, ਜੋ ਚਿਹਰੇ ਨਾਲ ਪਿਆਰ ਹੁੰਦਾ, ਉਹ ਜਿਹੜਾ ਕੁਝ ਸਮੇਂ ਲਈ ਹੁੰਦਾ। ਇੱਕ ਦੂਜੇ ਨੂੰ ਮਿਲੇ ਕਿੱਦਾਂ ਤੁਸੀਂ?
ਮੈਂ ਇੱਦਾਂ ਜੀ, ਅਸੀਂ ਰੇਡੀਓ ਸੁਣਦੇ ਹਾਂ ਦੋਨੇ। 2014 ਦੇ ਵਿੱਚ ਇਹ ਵੀ ਕਾਲ ਲਾਉਂਦੇ ਹੁੰਦੇ ਸੀ ਰੇਡੀਓ 'ਤੇ, ਮੈਂ ਵੀ ਲਾਉਂਦਾ ਹੁੰਦਾ ਸੀਗਾ ਅਤੇ ਉੱਥੋਂ ਫਿਰ ਮੈਨੂੰ ਇਹਨਾਂ ਦੀ ਆਵਾਜ਼ ਪਸੰਦ ਆਈ। ਫਿਰ ਮੈਂ ਇਹਨਾਂ ਨੂੰ ਲੱਭਣਾ ਸ਼ੁਰੂ ਕੀਤਾ ਅਤੇ ਇਹ ਮੈਨੂੰ ਜੀ, ਮੈਂ ਇਹਨਾਂ ਨੂੰ 8 ਸਾਲ ਲੱਭਿਆ ਪੂਰੇ।
ਉਹਨਾਂ ਨੇ ਨਾ ਇਹਦੇ ਤੱਕ ਪਿਕ ਭੇਜੀ ਮੇਰੀ, ਕਹਿੰਦੀ ਤੂੰ ਉਸ ਰਿਸ਼ਤੇ ਨੂੰ ਜਵਾਬ ਹੀ ਦੇ ਦੇ ਤਾਂ ਵਧੀਆ ਆ, ਕਿ ਤੂੰ ਜ਼ਿਆਦਾ ਸੋਹਣਾ ਆ, ਤੇਰੇ ਲਈ ਰਿਸ਼ਤਾ ਮੈਂ ਹੋਰ ਦੇਖ ਲੈਂਦੀ ਆ। ਤੇ ਕਹਿੰਦੇ ਨਹੀਂ, ਮੈਂ ਕਰਵਾਉਣਾ ਤੇ ਉੱਥੇ ਹੀ ਕਰਵਾਉਣਾ। ਜਦੋਂ ਮੈਂ ਕਾਲ ਕੀਤੀ, ਕਹਿੰਦਾ ਹੈਲੋ ਸ਼ਰਨ ਕਿੱਦਾਂ? ਮੈਂ ਕਿਹਾ ਤੁਸੀਂ ਮੈਨੂੰ ਕਿੱਦਾਂ ਜਾਣਦੇ, ਮੇਰਾ ਨੰਬਰ ਸੇਵ ਆ ਤੁਹਾਡੇ ਕੋਲ। ਕਹਿੰਦਾ ਮੈਂ ਤਾਂ ਤੇਰੀ ਆਵਾਜ਼ ਤੋਂ ਹੀ ਪਛਾਣ ਲਿਆ। ਪਰ ਮੁਸ਼ਕਿਲਾਂ ਤਾਂ ਬਹੁਤ ਆਉਂਦੀਆਂ, ਪਰ ਹੁਣ ਕਰ ਵੀ ਕੀ ਸਕਦੇ ਆ ਨਾ, ਪਰ ਅਸੀਂ ਜ਼ਿੰਦਗੀ ਤੋਂ ਹਾਰਦੇ ਨਹੀਂ, ਫਿਰ ਵੀ ਉਹਦੇ ਨਾਲ ਸੰਘਰਸ਼ ਕਰੀਦਾ ਪੂਰਾ। ਮੈਨੂੰ ਇਹ ਮੇਰੇ ਘਰੇ ਪਹਿਲੀ ਵਾਰ ਆਏ ਸੀਗੇ, ਮੈਨੂੰ ਰੇਡੀਓ ਗਿਫਟ ਕੀਤਾ ਸੀ ਅਤੇ ਮੈਂ ਇਹਨਾਂ ਨੂੰ ਗਿਫਟ ਕੀਤਾ ਸੀਗਾ ਇੱਕ ਕੱਪ 'ਤੇ ਇਹਨਾਂ ਦੀ ਫੋਟੋ ਬਣਵਾ ਕੇ ਉੱਤੇ ਹੈਪੀ ਬਰਥਡੇ ਕਿਊਟ ਬੋਆਏ ਲਿਖਾਇਆ ਸੀਗਾ। ਕਹਿੰਦੇ ਸੀ ਤੈਨੂੰ ਕਿੱਦਾਂ ਪਤਾ ਮੈਂ ਕਿਊਟ ਹਾਂ? ਮੈਂ ਕਿਹਾ ਮੈਂ ਦਿਲ ਦੀਆਂ ਅੱਖਾਂ ਨਾਲ ਦੇਖਿਆ ਸੀ।
ਕਿੰਨੇ ਕੁ ਖੁਸ਼ ਹੈਗੇ ਆ ਤੁਸੀਂ ਇੱਕ ਦੂਜੇ ਨਾਲ?
ਅਸੀਂ ਬਹੁਤ ਖੁਸ਼ ਹਾਂ, ਬਹੁਤ ਵਧੀਆ ਸਾਡੀ ਜ਼ਿੰਦਗੀ ਨਿਭ ਰਹੀ ਹੈ, ਬਹੁਤ ਰਲ ਮਿਲ ਕੇ ਰਹਿੰਦੇ ਹਾਂ, ਅਸੀਂ ਬਹੁਤ ਖੁਸ਼ ਹਾਂ ਆਪਦੀ ਜ਼ਿੰਦਗੀ ਤੋਂ।
ਵੀਰੇ, ਹਜੇ ਤਾਂ 1.5 ਸਾਲ 'ਚ ਅੱਜ ਤੱਕ ਕਦੀ ਕੋਈ ਲੜਾਈ ਹੋਈ ਨਹੀਂ। ਜੋ ਤੁਹਾਡਾ ਪਰਮਾਤਮਾ ਨੇ ਲੇਖ ਉੱਤੋਂ ਲਿਖ ਕੇ ਭੇਜਿਆ, ਹਸਬੈਂਡ ਵਾਈਫ ਆਪਣਾ ਇੰਜੋਏ ਕਰੋ ਅਤੇ ਆਪਣੇ ਪਰਿਵਾਰ ਨਾਲ ਵੀ ਪਿਆਰ ਕਰੋ।
ਸਤਿ ਸ਼੍ਰੀ ਅਕਾਲ, the city headlines ਦੇਖ ਰਹੇ ਹੋ ਤੁਸੀਂ। ਕਹਿੰਦੇ ਨੇ ਕਿ ਜੋੜੀਆਂ ਰੱਬ ਬਣਾਉਂਦਾ, ਤੇ ਅੱਜ ਅਜਿਹੀ ਜੋੜੀ ਨਾਲ ਤੁਹਾਡੀ ਅਸੀਂ ਮੁਲਾਕਾਤ ਕਰਵਾਉਣੀ ਹੈ ਜੋ ਕਿ ਸੱਚਮੁੱਚ ਹੀ ਰੱਬ ਦੀ ਬਣਾਈ ਹੋਈ ਜੋੜੀ ਲੱਗਦੀ ਹੈ। ਲੋਕ ਕਹਿੰਦੇ ਨੇ ਕਿ ਪਿਆਰ ਰੂਹਾਂ ਦਾ ਹੋਣਾ ਚਾਹੀਦਾ, ਕਿਉਂਕਿ ਜੋ ਜਿਸਮਾਂ ਦਾ ਪਿਆਰ ਹੁੰਦਾ, ਜੋ ਚਿਹਰੇ ਨਾਲ ਪਿਆਰ ਹੁੰਦਾ, ਉਹ ਜਿਹੜਾ ਕੁਝ ਸਮੇਂ ਲਈ ਹੁੰਦਾ, ਪਰ ਜਿਹੜਾ ਰੂਹਾਂ ਵਾਲਾ ਪਿਆਰ ਹੁੰਦਾ ਹੈ, ਕਹਿੰਦੇ ਉਹ ਅਮਰ ਹੁੰਦਾ। ਤੇ ਅੱਜ ਤੁਹਾਨੂੰ ਰੂਹਾਂ ਵਾਲਾ ਪਿਆਰ ਇਹ ਵੀ ਦਿਖਾਵਾਂਗੇ। ਜੋੜੀ ਅੱਜ ਦੀ ਮੇਰੇ ਨਾਲ ਖੜੀ ਹੈ, ਗੱਲਬਾਤ ਉਹਨਾਂ ਦੇ ਨਾਲ ਕਰਾਵਾਂਗੇ। ਤੁਹਾਨੂੰ ਦੱਸ ਦਿੰਦੇ ਆ ਕਿ ਜਿਹੜੇ ਅੱਜ ਮੇਰੇ ਨਾਲ ਜੋੜੀ ਹੈਗੀ ਆ, ਅੱਖਾਂ ਤੋਂ ਦੋਨੇ ਬਲਾਈਂਡ ਨੇ, ਬਿਲਕੁਲ ਵੀ ਉਹਨਾਂ ਨੂੰ ਜਿਹੜਾ ਦਿਖਾਈ ਨਹੀਂ ਦਿੰਦਾ। ਕਿਵੇਂ ਉਹਨਾਂ ਦੀ ਮੁਲਾਕਾਤ ਹੁੰਦੀ ਹੈ, ਕਿਵੇਂ ਮੁਲਾਕਾਤ ਉਹਨਾਂ ਦੀ ਪਿਆਰ ਦੇ ਵਿੱਚ ਬਦਲਦੀ ਹੈ, ਫਿਰ ਉਸ ਤੋਂ ਬਾਅਦ ਉਹਨਾਂ ਦਾ ਵਿਆਹ ਹੁੰਦਾ ਹੈ, ਪੂਰੀ ਤੁਹਾਨੂੰ ਜਿਹੜੀ ਕਹਾਣੀ ਅੱਜ ਦਿਖਾਵਾਂਗੇ। ਤੇ ਅੱਜ ਅਸੀਂ ਫਗਵਾੜੇ ਦੇ ਕੋਲ ਮੌਜੂਦ ਹਾਂ। ਬਾਈ ਜਗਸੀਰ ਖੜੇ ਆ ਮੇਰੇ ਕੋਲੇ। ਜਗਸੀਰ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਸਭ ਤੋਂ ਬਾਈ ਜੀ ਪਹਿਲਾਂ ਤਾਂ ਸਵਾਲ ਇਹੀ ਹੈ ਕਿ ਤੁਹਾਨੂੰ ਕੀ ਦਿੱਕਤ ਹੈਗੀ ਹੈ, ਕਦੋਂ ਇਹ ਦਿੱਕਤ ਆਈ ਸੀ?
ਮੈਨੂੰ ਇਹ ਜੀ 2004 ਦੇ ਵਿੱਚ ਆਈ ਸੀ ਦਿੱਕਤ। 2003 ਦੇ ਸ਼ੁਰੂਆਤ 'ਚ ਮੇਰੀ ਨਿਗਾਹ ਘਟਣੀ ਸ਼ੁਰੂ ਹੋਈ ਹੈ ਅਤੇ 2004 ਦੇ ਵਿੱਚ ਬਿਲਕੁਲ ਬੰਦ ਹੋ ਗਈ ਸੀ ਦੋਵਾਂ ਅੱਖਾਂ ਦੀ। ਇੱਕ ਸਾਲ ਦੇ ਵਿੱਚ ਇੱਕ ਅੱਖ ਬੰਦ ਹੋਈ ਹੈ, ਦੂਜੇ ਸਾਲ ਦੇ ਵਿੱਚ ਦੂਜੀ ਅੱਖ ਬੰਦ ਹੋ ਗਈ।
ਬਾਈ ਜੇ ਮੈਂ ਗੱਲ ਕਰਾਂ ਤਾਂ ਤੁਹਾਨੂੰ ਹੁਣ ਅੱਖਾਂ ਤੋਂ ਬਿਲਕੁਲ ਨਹੀਂ ਦਿਖਾਈ ਦਿੰਦਾ?
ਨਹੀਂ, ਬਿਲਕੁਲ ਨਹੀਂ ਦਿਖਾਈ ਦਿੰਦਾ ਜੀ।
ਇਹ ਸਾਡੀ ਭੈਣ ਵੀ ਮੇਰੇ ਨਾਲ ਖੜੀ ਹੈ, ਸ਼ਰਨ ਕੌਰ, ਉਹਨਾਂ ਨਾਲ ਵੀ ਗੱਲ ਕਰਾਂਗੇ। ਭੈਣੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਸੁਣਾਓ ਕਿਵੇਂ ਹਾਲ ਚਾਲ?
ਤੁਸੀਂ ਦੱਸੋ ਭੈਣੇ, ਠੀਕ ਠਾਕ ਹੋ?
ਠੀਕ ਆ ਵੀਰੇ।
ਮੈਂ ਗੱਲ ਕਰਾਂ ਜਗਸੀਰ ਵੀਰੇ, ਮੁਲਾਕਾਤ ਤੁਹਾਡੀ ਕਿਵੇਂ ਹੁੰਦੀ ਹੈ? ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸਾਨੂੰ ਇਹ ਸਮੱਸਿਆ ਹੈਗੀ ਹੈ, ਤਾਂ ਬੜੀਆਂ ਦਿੱਕਤਾਂ ਆਈਆਂ ਹੋਣਗੀਆਂ, ਇੱਕ ਦੂਜੇ ਨੂੰ ਮਿਲੇ ਕਿੱਦਾਂ ਤੁਸੀਂ?
ਮੇਰੇ ਇੱਦਾਂ ਜੀ, ਅਸੀਂ ਰੇਡੀਓ ਸੁਣਦੇ ਹਾਂ ਦੋਨੇ। ਰੇਡੀਓ ਦੇ ਉੱਤੇ ਲਾਈਵ ਫੋਨ ਪ੍ਰੋਗਰਾਮ ਚੱਲਦਾ ਇੱਕ, ਅਤੇ ਉਹਦੇ ਵਿੱਚ ਕਾਲ ਲਾ ਕੇ ਆਪਣੀ ਫਰਮਾਇਸ਼ ਦਾ ਗਾਣਾ ਸੁਣ ਸਕਦੇ ਹਾਂ। ਅਤੇ 2014 ਦੇ ਵਿੱਚ ਇਹ ਵੀ ਕਾਲ ਲਾਉਂਦੇ ਹੁੰਦੇ ਸੀ ਰੇਡੀਓ 'ਤੇ, ਮੈਂ ਵੀ ਲਾਉਂਦਾ ਹੁੰਦਾ ਸੀਗਾ। ਅਤੇ ਉੱਥੋਂ ਫਿਰ ਮੈਨੂੰ ਇਹਨਾਂ ਦੀ ਆਵਾਜ਼ ਪਸੰਦ ਆਈ। ਫਿਰ ਮੈਂ ਇਹਨਾਂ ਨੂੰ ਲੱਭਣਾ ਸ਼ੁਰੂ ਕੀਤਾ ਅਤੇ ਇਹ ਮੈਨੂੰ ਜੀ, ਮੈਂ ਇਹਨਾਂ ਨੂੰ 8 ਸਾਲ ਲੱਭਿਆ ਪੂਰੇ, 8 ਸਾਲਾਂ ਬਾਅਦ ਮਿਲੇ ਆ ਮੈਨੂੰ ਜਾ ਕੇ। 2014 ਤੋਂ ਲੱਭਣਾ ਸ਼ੁਰੂ ਕੀਤਾ ਅਤੇ 2020 ਦੇ 2019 ਦੇ ਐਂਡ 'ਤੇ ਮਿਲੇ ਆ ਮੈਨੂੰ। ਹਾਂਜੀ।
ਤੇ ਬਾਈ ਫਿਰ ਪਤਾ ਕਿਵੇਂ ਲੱਗਿਆ ਵੀ ਹੁਣ ਤੁਹਾਡੀ ਜਿਹੜੀ ਗੱਲ ਆ ਸ਼ਰਨ ਨਾਲ ਹੋਣ ਲੱਗ ਗਈ, ਤੁਹਾਨੂੰ ਮਿਲ ਚੁੱਕਿਆ?
ਮੇਰੇ ਦੋਸਤ ਸੀ ਇੱਕ, ਮੈਂ ਉਹਨਾਂ ਨੂੰ ਫੋਨ ਕੀਤਾ ਸੀ, ਮੈਂ ਕਿਹਾ ਇੱਦਾਂ ਇੱਕ ਕੁੜੀ ਸ਼ਰਨ ਹੈ, ਰੇਡੀਓ 'ਤੇ ਕਾਲ ਲਗਾਉਂਦੇ ਆ, ਅਤੇ ਮੈਂ ਕਿਹਾ ਵੀ ਉਹਨਾਂ ਨਾਲ ਗੱਲਬਾਤ ਕਰਨੀ ਹੈ। ਅਤੇ ਉਹਨਾਂ ਨੇ ਅਗਾਂਹ ਆਪਣੇ ਦੋਸਤ ਕੋਲੇ ਕੀਤੀ ਅਤੇ ਫਿਰ ਸਾਡੇ ਇੱਕ ਹਰਵਿੰਦਰ ਰੂਪ ਰਾਏ ਜੀ ਨੇ, ਉਹਨਾਂ ਕੋਲੇ ਗਈ ਕਾਲ, ਅਤੇ ਉਹਨਾਂ ਨੇ ਮੁੜ ਕੇ ਇਹਨਾਂ ਤੋਂ ਨੰਬਰ ਲਿਆ ਸ਼ਰਨ ਤੋਂ। ਇਹਨਾਂ ਤੋਂ ਨੰਬਰ ਲੈ ਕੇ ਅਤੇ ਫਿਰ ਇਹਨਾਂ ਨਾਲ ਗੱਲ ਕਰਾਈ ਮੇਰੀ। ਹਾਂਜੀ, ਫਿਰ ਸਾਡੀ ਗੱਲ ਹੋਣ ਲੱਗ ਗਈ ਸੀ।
ਭੈਣੇ, ਜਦੋਂ ਫਿਰ ਵਿਚੋਲਾ ਤੁਹਾਡੇ ਘਰੇ ਆਉਂਦਾ ਰਿਸ਼ਤਾ ਲੈ ਕੇ ਬਾਈ ਦਾ, ਉਦੋਂ ਫਿਰ ਕੀ ਗੱਲਬਾਤ ਹੁੰਦੀ ਹੈ?
ਮੇਰੇ ਘਰਦਿਆਂ ਤੇ ਮਨਾ ਹੀ ਕਰਤਾ ਸੀ। ਵਿਚੋਲਾ ਮੈਨੂੰ ਫੋਨ 'ਤੇ ਗੱਲ ਕਰਦਾ ਰਿਹਾ ਕਿਉਂਕਿ ਉਹ ਫੀਮੇਲ ਵਿਚੋਲਨ ਸੀ। ਉਸ ਤੋਂ ਬਾਅਦ ਨਾ ਕਹਿੰਦੀ ਤੂੰ ਰਿਸ਼ਤੇ ਲਈ ਪਾਉਂਦੀ ਕਾਹਤੋਂ ਨਹੀਂ, ਆਪਣੀ ਫੋਟੋ ਕਾਹਤੋਂ ਨਹੀਂ ਪਾਉਂਦੀ? ਮੈਂ ਕਿਹਾ ਜਦੋਂ ਮੇਰੇ ਘਰਦਿਆਂ ਨੇ ਮਨਾ ਕਰਤਾ ਫਿਰ ਕੀ ਹੈ ਨਾ। ਮੈਂ ਕਿਹਾ ਚੱਲ ਠੀਕ ਆ। ਉਹ ਵਿਚੋਲਣ ਨੰਬਰ ਦੇ ਨਹੀਂ ਸੀ ਰਹੀ, ਤਾਂ ਬਾਅਦ 'ਚੋਂ ਨੀ ਨਾ ਅਸੀਂ ਪਿੱਕ ਪਾਤੀ ਆਪਣੀ ਵਿਚੋਲਣ ਨੂੰ। ਉਹਨਾਂ ਨੇ ਨਾ ਇਹਦੇ ਤੱਕ ਪਿੱਕ ਭੇਜੀ ਮੇਰੀ, ਕਹਿੰਦੀ ਤੂੰ ਉਸ ਰਿਸ਼ਤੇ ਨੂੰ ਜਵਾਬ ਹੀ ਦੇ ਦੇ ਤਾਂ ਵਧੀਆ ਆ, ਕਿ ਤੂੰ ਜ਼ਿਆਦਾ ਸੋਹਣਾ ਆ, ਤੇਰੇ ਲਈ ਰਿਸ਼ਤਾ ਮੈਂ ਹੋਰ ਦੇਖ ਲੈਂਦੀ ਆ। ਤੇ ਕਹਿੰਦੇ ਨਹੀਂ, ਮੈਂ ਕਰਵਾਉਣਾ ਤੇ ਉੱਥੇ ਹੀ ਕਰਵਾਉਣਾ। ਤੇ ਵਿਚੋਲੇ ਨੂੰ ਕਹਿ ਤਾ ਠੀਕ ਆ, ਮੈਂ ਆਪਣੇ ਘਰੇ ਸਲਾਹ ਕਰਕੇ ਦੱਸੂੰਗਾ, ਕਿਉਂਕਿ ਇਹ ਸ਼ੁਰੂ ਤੋਂ ਆਪਣੀ ਮਾਸੀ ਕੋਲ ਰਹੇ ਸੀ ਛੋਟੇ ਹੁੰਦੇ ਤੋਂ ਹੀ। ਉਹਨਾਂ ਨੇ ਵੀ ਇਸ ਰਿਸ਼ਤੇ ਨੂੰ ਨਾ ਕਰਤੀ ਸੀ ਤੇ ਬਾਅਦ ਵਿੱਚ ਮਹੀਨਾ ਕੁ ਨਾ ਕੀਤੀ, ਬਾਅਦ ਚੋਂ ਮੰਨ ਗਏ ਸੀਗੇ। ਫਿਰ ਰਿਸ਼ਤੇਦਾਰ ਨਹੀਂ ਸੀ ਮੰਨਦੇ, ਰਿਸ਼ਤੇਦਾਰ ਨਹੀਂ ਸੀ ਮੰਨਦੇ, ਤਾਂ ਬਾਅਦ ਵਿੱਚ ਰਿਸ਼ਤੇਦਾਰਾਂ ਤੋਂ ਬਾਹਰ ਹੋ ਕੇ ਜੇ ਰਿਸ਼ਤਾ ਹੋਇਆ ਹੀ ਹੋਇਆ। ਮੈਂ ਇਹਦੇ ਨਾਲ ਗੱਲ ਕਰਨਾ ਚਾਹੁੰਦੀ ਸੀ, ਫਿਰ ਮੈਨੂੰ ਇਹਨਾਂ ਦਾ ਨੰਬਰ ਨਹੀਂ ਸੀ ਲੱਭਦਾ। ਫਿਰ ਇਹ ਜਿਹੜੇ ਅੰਕਲ ਦੀ ਗੱਲ ਕਰ ਰਹੇ ਆ, ਉਹਨਾਂ ਨੇ ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ ਨੰਬਰ ਲੱਭਿਆ, ਫਿਰ ਮੈਨੂੰ ਦਿੱਤਾ। ਫਿਰ ਇਹਨਾਂ ਨਾਲ ਮੈਂ ਗੱਲ ਕੀਤੀ, ਤਾਂ ਮੈਂ ਕਾਲ ਕੀਤੀ ਤਾਂ ਮੈਂ ਕਿਹਾ ਅੰਕਲ ਮੈਂ ਕਾਨਫਰੰਸ 'ਚ ਗੱਲ ਕਰਨੀ, ਮੈਨੂੰ ਡਰ ਲੱਗਦਾ, ਇੱਦਾਂ ਮੈਂ ਗੱਲ ਨਹੀਂ ਕਰਨੀ। ਜਦੋਂ ਮੈਂ ਕਾਲ ਕੀਤੀ ਕਹਿੰਦਾ ਹੈਲੋ ਸ਼ਰਨ ਕਿੱਦਾਂ? ਮੈਂ ਕਿਹਾ ਤੁਸੀਂ ਮੈਨੂੰ ਕਿੱਦਾਂ ਜਾਣਦੇ, ਮੇਰਾ ਨੰਬਰ ਸੇਵ ਆ ਤੁਹਾਡੇ ਕੋਲ। ਕਹਿੰਦਾ ਮੈਂ ਤਾਂ ਤੇਰੀ ਆਵਾਜ਼ ਤੋਂ ਹੀ ਪਛਾਣ ਲਿਆ।
ਨਹੀਂ, ਜੇ ਮੈਂ ਗੱਲ ਕਰਾਂ ਤਾਂ ਜਿਵੇਂ ਤੁਸੀਂ ਆਪ ਦੱਸਿਆ ਕਿ ਤੁਹਾਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ ਹਨਾ, ਨਾ ਵੀਰੇ ਨੂੰ ਦਿੰਦਾ ਨਾ ਤੁਹਾਨੂੰ ਦਿੰਦਾ, ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਫਿਰ ਜਿਹੜੀ ਤੁਹਾਡੀ ਹੁਣ ਦੀ ਲਾਈਫ ਹੈਗੀ ਉਹਦੇ ਵਿੱਚ?
ਮੁਸ਼ਕਿਲਾਂ ਕੁਛ ਹੱਦ ਤੱਕ ਆਉਂਦੀਆਂ ਵੀ ਆਪਾਂ ਕਹਿ ਲਓ 50-50% ਆਉਂਦੀਆਂ ਵੀ ਪਰਮਾਤਮਾ ਚਲੋ ਇਸ ਭਾਣੇ ਨੂੰ ਮੰਨਣਾ ਪੈਣਾ, ਪਰ ਮੁਸ਼ਕਿਲਾਂ ਤਾਂ ਬਹੁਤ ਆਉਂਦੀਆਂ, ਪਰ ਹੁਣ ਕਰ ਵੀ ਕੀ ਸਕਦੇ ਆ ਨਾ, ਪਰ ਅਸੀਂ ਜ਼ਿੰਦਗੀ ਤੋਂ ਹਾਰਦੇ ਨਹੀਂ, ਫਿਰ ਵੀ ਉਹਦੇ ਨਾਲ ਸੰਘਰਸ਼ ਕਰੀਦਾ ਪੂਰਾ ਜੀ।
ਤੇ ਭੈਣੇ, ਹੁਣ ਜਿਵੇਂ ਤੁਸੀਂ ਆਪਾਂ ਗੱਲ ਕਰ ਲਈਏ ਵੀ ਮੈਰਿਜ ਲਾਈਫ ਆ ਤੁਹਾਡੀ, ਤੇ ਘਰ ਦੇ ਵਿੱਚ ਖਾਣਾ ਵੀ ਬਣਾਉਣਾ ਹੁੰਦਾ, ਕੱਪੜੇ ਵੀ ਧੋਣੇ ਹੁੰਦੇ ਆ, 100 ਮੰਨ ਲਓ ਘਰ ਦੇ ਕੰਮ ਹੁੰਦੇ ਆ, ਫਿਰ ਉਹ ਕੰਮ ਨੂੰ ਕਰਨ ਦੇ ਵਿੱਚ ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ?
ਵੀਰੇ, ਕੰਮ ਕਰਨ 'ਚ ਤਾਂ ਕੋਈ ਨਹੀਂ ਮੁਸ਼ਕਿਲ ਆਉਂਦੀ। ਜਿੱਦਾਂ ਹੁਣ ਜਾਣਾ ਹੁੰਦਾ, ਕੱਪੜੇ ਪ੍ਰੈਸ ਕਰਨੇ, ਮੈਚਿੰਗ ਕਰਨੀ, ਉੱਥੇ ਪ੍ਰੋਬਲਮ ਆ ਜਾਂਦੀ। ਜਿੱਦਾਂ ਹੁਣ ਧੋਤੇ ਹੁੰਦੇ ਆ, ਨਾਲ ਜੋੜੀ ਮਿਲਾ ਕੇ ਰੱਖਣੇ ਹੁੰਦੇ ਆ, ਉੱਥੇ ਪ੍ਰੋਬਲਮ ਆਉਂਦੀ ਆ, ਜਾਂ ਰੋਡ 'ਤੇ ਜਾ ਰਹੇ ਹੁੰਦੇ ਆ, ਸੜਕ ਕ੍ਰੋਸ ਕਰਨੀ, ਉੱਥੇ ਪ੍ਰੋਬਲਮ ਆਉਂਦੀ ਆ। ਹੋਰ ਜ਼ਿਆਦਾਤਰ ਵੀਰੇ ਨਹੀਂ ਪ੍ਰੋਬਲਮ ਆਉਂਦੀ, ਕਿਉਂਕਿ ਸੜਕ ਕ੍ਰੋਸ ਕਰਨ ਵੇਲੇ ਕੋਈ ਹੈਲਪ ਮਿਲ ਜਾਂਦੀ ਆ ਆਪਣੀ, ਕੋਈ ਭੈਣ ਹੱਥ ਫੜ ਲੈਂਦੀ ਆ ਮੇਰਾ, ਜੇ ਕੋਈ ਬਾਈ ਮਿਲ ਜਾਂਦਾ ਇਹਨਾਂ ਦਾ ਹੱਥ ਫੜ ਲੈਂਦਾ, ਸੜਕ ਕ੍ਰੋਸ ਕਰਾ ਦਿੰਦੇ ਆ ਜੀ।
ਤੇ ਜਗਸੀਰ ਬਾਈ, ਜੇ ਮੈਂ ਗੱਲ ਕਰਾਂ, ਕਿਉਂਕਿ ਅੱਜ ਕੱਲ੍ਹ ਜਿਹੜੇ ਬਹੁਤ ਸਾਰੇ ਰਿਸ਼ਤੇਦਾਰ ਹੁੰਦੇ ਆ ਹਨਾ, ਜਿਹੜੇ ਨਾ ਖੁਸ਼ ਹੁੰਦੇ ਆ, ਕੋਈ ਇੱਦਾਂ ਦੇ ਕੋਈ ਰਿਸ਼ਤੇਦਾਰ ਹੋਵੇ, ਦੋਸਤ ਹੋਵੇ, ਜਿਹਨਾਂ ਨੇ ਤੁਹਾਨੂੰ ਕਿਹਾ ਹੋਵੇ ਯਾਰ ਜਗਸੀਰ ਤੂੰ ਤਾਂ ਵਧੀਆ ਹੈਗਾ, ਚੱਲ ਤੈਨੂੰ ਦਿਖਾਈ ਨਹੀਂ ਦਿੰਦਾ, ਕੋਈ ਚੱਕਰ ਨਹੀਂ, ਤੈਨੂੰ ਤਾਂ ਹੋਰ ਵਧੀਆ ਕੁੜੀ ਮਿਲ ਜੂਗੀ, ਇੱਦਾਂ ਦੀਆਂ ਗੱਲਾਂ ਸੁਣਨ ਨੂੰ ਮਿਲੀਆਂ?
ਹਾਂਜੀ। ਚਲੋ ਵੇਖੋ ਭਾਈ, ਆਪਾਂ ਭਾਵੇਂ ਸ਼ੁਰੂ ਤੋਂ ਮੈਂ ਆਪਣੇ ਮੰਮਾ ਦੀ ਡੈਥ ਹੋਈ ਸੀ, ਮਾਸੀ ਜੀ ਕੋਲੇ ਰਿਹਾ, ਕਿਉਂਕਿ ਉਹਨਾਂ ਨੂੰ ਮਾਂ ਪਿਓ ਮੰਨਿਆ, ਕਿਉਂਕਿ ਕੋਈ ਘਰਦਿਆਂ ਦਾ ਵੀ ਕੁਛ ਫੈਸਲਾ ਹੁੰਦਾ ਵੀ ਅਸੀਂ ਆਪਦੀ ਵਧੀਆ ਦੇਖ ਕੇ ਕਰੀਏ, ਹੁੰਦਾ ਫੈਸਲਾ। ਪਰ ਉਹਨਾਂ ਨੇ ਇਹਨਾਂ ਨੂੰ ਦੇਖਿਆ ਨਹੀਂ ਸੀਗਾ, ਮੇਰੇ ਮੰਮੀ ਮਾਸੀ ਮਾਸੜ ਜੀ ਨੇ, ਉਹਨਾਂ ਨੇ ਦੇਖਿਆ ਨਹੀਂ ਸੀਗਾ, ਕਹਿੰਦੇ ਕੁੜੀ ਵੀ ਕਿੱਦਾਂ ਦੀ ਜਾਂ ਕਿੱਦਾਂ ਦੀ ਨਹੀਂ। ਬਾਅਦ 'ਚ ਜਦੋਂ ਫੋਟੋ ਦਿਖਾਈ, ਉਹਨਾਂ ਨੇ ਫੇਸ ਵੇਖ ਕੇ ਕਿਹਾ ਸੀਗਾ ਵੀ ਇੱਥੇ ਨਹੀਂ ਕਰਨਾ, ਤੇਰਾ ਨੋਰਮਲ ਕੁੜੀ ਨਾਲ ਵਿਆਹ ਕਰਾਂਗੇ। ਅਤੇ ਮੈਂ ਕਿਹਾ ਵੀ ਨੋਰਮਲ ਨਾਲ ਮੈਂ ਵਿਆਹ ਨਹੀਂ ਕਰਾਉਣਾ, ਮੈਂ ਬਲੈਂਡ ਲੜਕੀ ਨਾਲ ਹੀ ਕਰਾਉਣਾ, ਕਿਉਂਕਿ ਨੋਰਮਲ ਨਹੀਂ ਸਮਝੇਗੀ ਮੈਨੂੰ, ਇੱਕ ਬਲੈਂਡ ਹੀ ਬਲੈਂਡ ਦਾ ਦੁੱਖ ਸਮਝਦੇ ਆ। ਅਤੇ ਬਾਕੀ ਹੋਰ ਕੋਈ ਨਹੀਂ ਕਰਦਾ ਸੀਗਾ ਇੱਦਾਂ।
ਹੁਣ ਵੀ ਜਦੋਂ ਤੋਂ ਗੱਲ ਹੋਣ ਲੱਗ ਪਈ ਆ ਮੇਰੀ ਇਹਨਾਂ ਦੀ ਰਿਸ਼ਤੇਦਾਰੀ 'ਚ, ਕਿਉਂਕਿ ਮੇਰੇ ਰਿਸ਼ਤੇਦਾਰੀ 'ਚ ਤਾਂ ਕੋਈ ਪ੍ਰੋਬਲਮ ਹੀ ਨਹੀਂ ਸੀ ਨਾ। ਹੁਣ ਸਾਰੇ ਕਹਿੰਦੇ ਆ ਕਿ ਜਦੋਂ ਮੇਰੇ ਨਾਲ ਗੱਲ ਕਰਦੇ ਆ ਕਿ ਜਗਸੀਰ ਤੂੰ ਸਹੀ ਡਿਸੀਜਨ ਲਿਆ ਜੀ।
ਹਾਂਜੀ, ਹੁਣ ਰਿਸ਼ਤੇਦਾਰ ਸਹੀ ਨੇ ਸਾਰੇ ਵਧੀਆ। ਚਲੋ ਉਹਨਾਂ ਦਾ ਵੀ ਧੰਨਵਾਦ, ਉਹਨਾਂ ਦੇ ਨਾਲ ਸਾਡਾ ਮੇਲ ਹੋ ਗਿਆ ਅਤੇ ਵਧੀਆ ਮਿਲਦੇ ਵਰਤਦੇ ਆ, ਵਧੀਆ ਖੁਸ਼ ਨੇ ਸਾਰੇ।
ਤੁਸੀਂ ਕਿ ਮੇਰੇ ਕੋਰਸ ਕੀਤੇ ਹੋਏ ਨੇ, ਕਿਹੜੇ ਕਿਹੜੇ ਕੋਰਸ ਕੀਤੇ ਹੋਏ ਆ ਤੁਸੀਂ?
ਸਰ, ਕੋਰਸ ਤਾਂ ਮੈਂ ਸਿਰਫ ਸਿਲਾਈ ਦਾ ਅਤੇ ਕਢਾਈ ਦਾ ਅਤੇ ਇੱਕ ਮੈਂ ਬਲਾਈਂਡ ਹੋਮ ਕੁਕਿੰਗ ਕੋਰਸ ਕੀਤਾ ਸੀ, ਜਿਹਦੇ ਤੋਂ ਆਪਾਂ ਨੂੰ ਜਿਹੜੀ ਚੀਜ਼ ਬਣਾਉਂਦੇ ਆਪਾਂ ਘਰ 'ਚ, ਉਹ ਸਮੈਲ ਤੋਂ ਪਤਾ ਲੱਗ ਜਾਂਦਾ ਕਿ ਇਹ ਚੀਜ਼ ਕੱਚੀ ਆ ਕਿ ਪੱਕੀ ਆ ਜੀ।
ਤੇ ਬਾਈ ਜਗਸੀਰ ਵੀਰੇ, ਜੇ ਮੈਂ ਗੱਲ ਕਰਾਂ ਹੁਣ ਤੁਹਾਡੀ ਜਿਹੜੀ ਮੈਰਿਜ ਲਾਈਫ ਆ, ਕਿੰਨੇ ਕੁ ਖੁਸ਼ ਹੈਗੇ ਆ ਤੁਸੀਂ ਇੱਕ ਦੂਜੇ ਨਾਲ?
ਹਾਂਜੀ, ਅਸੀਂ ਬਹੁਤ ਖੁਸ਼ ਹਾਂ, ਬਹੁਤ ਵਧੀਆ ਸਾਡੀ ਜ਼ਿੰਦਗੀ ਨਿਭ ਰਹੀ ਹੈ, ਬਹੁਤ ਰਲ ਮਿਲ ਕੇ ਰਹਿੰਦੇ ਹਾਂ, ਅਸੀਂ ਬਹੁਤ ਖੁਸ਼ ਹਾਂ ਆਪਦੀ ਜ਼ਿੰਦਗੀ ਤੋਂ।
ਵੀਰੇ, ਹਜੇ ਤਾਂ 1.5 ਸਾਲ 'ਚ ਅੱਜ ਤੱਕ ਕਦੀ ਕੋਈ ਲੜਾਈ ਹੋਈ ਨਹੀਂ, ਪਰਮਾਤਮਾ ਕਰੇ ਗਾਂਹ ਦਾ ਪਤਾ ਨਹੀਂ।
ਹਾਂਜੀ।
ਮੰਨ ਲਓ ਆਮ ਲੋਕ ਨਾ ਕਹਿੰਦੇ ਹੁੰਦੇ, ਕਹਿੰਦੇ ਦੋ ਭਾਂਡੇ ਖੜਕਦੇ ਰਹਿੰਦੇ ਆ, ਤੇ ਮਾੜੀ ਮੋਟੀ ਨੋਕ ਝੋਕ ਹੀ ਮਿਲਦੀ ਹੈ।
ਨਹੀਂ, ਹਜੇ ਤੱਕ ਨਹੀਂ। ਨਹੀਂ, ਉਹ ਹੋ ਜਾਂਦਾ ਮਾੜਾ ਮੋਟਾ।
ਨਹੀਂ, ਮਾੜੀ ਮੋਟੀ ਤਾਂ ਨੋਕ ਝੋਕ ਹੁੰਦੀ ਰਹਿੰਦੀ ਹੈ, ਅਤੇ ਪਰ ਜ਼ਿਆਦਾ ਨਹੀਂ, ਗੁੱਸੇ ਵਾਲੀ ਲੜਾਈ ਨਹੀਂ ਹੋਈ। ਨੋਕ ਝੋਕ ਮਾੜੀ ਮੋਟੀ ਤਾਂ ਹੁੰਦੀ ਰਹਿੰਦੀ ਆ ਗੁੱਸੇ 'ਚ।
ਅੱਛਾ ਭੈਣੇ, ਜਦੋਂ ਤੁਸੀਂ ਹੁਣ ਮੰਨ ਲਓ ਆਪਦੇ ਪੇਕੇ ਜਾਂਦੇ ਆ ਕਦੇ, ਤਾਂ ਤੁਹਾਡੀਆਂ ਸਹੇਲੀਆਂ ਵੀ ਹੋਣਗੀਆਂ, ਤੁਹਾਡੀਆਂ ਭੈਣਾਂ ਵੀ ਹੋਣਗੀਆਂ, ਤੁਹਾਨੂੰ ਕਹਿੰਦੀਆਂ ਨਹੀਂ ਕਿ ਬਾਈ ਤਾਂ ਤੇਰੇ ਨਾਲੋਂ ਜ਼ਿਆਦਾ ਸੋਹਣਾ?
ਸਾਰੇ ਹੀ ਕਹਿ ਦਿੰਦੇ ਆ। ਮੇਰੀਆਂ ਫਰੈਂਡ ਤਾਂ ਹੁਣ ਮੈਨੂੰ ਵਿਆਹ ਤੋਂ ਬਾਅਦ ਨਹੀਂ ਮਿਲੀਆਂ, ਮੇਰੀਆਂ ਤਾਏ ਚਾਚੇ ਦੀਆਂ ਕੁੜੀਆਂ ਸਾਰੀਆਂ ਕਹਿ ਦਿੰਦੀਆਂ ਵੀ ਪਰਸਨੈਲਿਟੀ ਦਾ ਵੀ ਤੇਰੇ ਨਾਲੋਂ ਕਿਤੇ ਜ਼ਿਆਦਾ ਸੋਹਣਾ ਆ।
ਫਿਰ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਵੀ ਰੱਬ ਨੇ ਮੇਰੀ ਵੱਲੋਂ ਵਧੀਆ ਸੁਣ ਲਈ, ਹਨਾ?
ਬਹੁਤ ਜ਼ਿਆਦਾ ਵਾ, ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ।
ਤੇ ਭੈਣੇ, ਜ਼ਿੰਦਗੀ ਦੇ ਵਿੱਚ ਸੁਪਨਾ ਕੀ ਸੀਗਾ ਵੀ ਅੱਗੇ ਜਾ ਕੇ ਕਿੱਦਾਂ ਦੀ ਲਾਈਫ ਹੋਵੇ, ਉੱਦਾਂ ਦੀ ਅੱਜ ਹੈਗੀ ਹੈ?
ਮੇਰਾ ਸੁਪਨਾ ਬਸ ਮੇਰਾ ਸ਼ੁਰੂ ਤੋਂ ਇੱਕੋ ਹੀ ਸੁਪਨਾ ਸੀ। ਪਹਿਲੀ ਗੱਲ ਤਾਂ ਮੈਂ ਮੈਰਿਜ ਕਰਵਾਉਣਾ ਨਹੀਂ ਸੀ ਚਾਹੁੰਦੀ। ਮੇਰਾ ਇੱਕ ਦਿਲ ਸੀ ਜੇ ਮੈਂ ਕਰਵਾਵਾਂ ਵੀ ਹੈ ਨਾ, ਵੀ ਮੈਨੂੰ ਸਮਝਣ ਵਾਲਾ ਹੋਵੇ, ਮੇਰੇ ਜਜ਼ਬਾਤਾਂ ਨੂੰ ਸਮਝੇ, ਮੇਰੀਆਂ ਭਾਵਨਾਵਾਂ ਨੂੰ ਸਮਝੇ ਔਰ ਦਿਲੋਂ ਪਿਆਰ ਕਰੇ। ਭਾਵੇਂ ਗਰੀਬ ਹੋਵੇ, 10 ਰੁਪਏ ਰੋਜ਼ ਦੇ ਲਿਆਵੇ, ਫਿਰ ਵੀ ਮਹੀਨੇ ਦਾ 300 ਬਣ ਜਾਂਦਾ, 300 ਫਿਰ। ਪਰ ਨਹੀਂ, ਇਹ ਸਾਰੇ ਗੱਲੋਂ ਠੀਕ ਆ ਇਹ।
ਤੇ ਜੇ ਮੈਂ ਗੱਲ ਕਰਾਂ ਤਾਂ ਤੁਸੀਂ ਕਹਿੰਦੇ ਵੀ ਅਸੀਂ ਲਾਈਫ ਦੇ ਵਿੱਚ ਬਹੁਤ ਖੁਸ਼ ਹਾਂ। ਕਈ ਲੋਕ ਨਾ ਹੈਗੇ ਆ, ਕਈ ਲੋਕ ਜਿਹੜੇ ਮੰਨ ਲਓ ਤੰਦਰੁਸਤ ਵੀ ਨੇ, ਸਹੀ ਸਲਾਮਤ ਵੀ ਨੇ, ਫਿਰ ਵੀ ਉਹਨਾਂ ਦੇ ਘਰ ਕਲੇਸ਼ ਹੁੰਦਾ, ਫਿਰ ਵੀ ਰੋਜ਼ ਰੋਜ਼ਾਨਾ ਲੜਾਈ ਹੁੰਦੀ ਹੈ। ਕੀ ਸੁਨੇਹਾ ਜਾਂਦਾ ਇਹੋ ਜਿਹੇ ਲੋਕਾਂ ਨੂੰ?
ਮੈਂ ਤਾਂ ਸਿਰਫ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਪਹਿਲਾਂ ਆਪਸ ਵਿੱਚ ਬਹਿ ਕੇ ਜੋ ਮਿਸਅੰਡਰਸਟੈਂਡਿੰਗ ਆ ਉਹਨੂੰ ਬਹਿ ਕੇ ਸੋਲਵ ਕਰੋ। ਤਾਂ ਜੇ ਜ਼ਿਆਦਾ ਤੁਸੀਂ ਕਿਸੇ ਪਰੇਸ਼ਾਨੀ 'ਚੋਂ ਤਾਂ ਮਿਊਜ਼ਿਕ ਸੁਣੋ। ਮਿਊਜ਼ਿਕ ਐਸਾ ਇੱਕ ਇੱਦਾਂ ਦਾ ਮਾਧਿਅਮ ਆ ਜੋ ਤੁਹਾਡੇ ਗੁੱਸੇ ਨੂੰ ਵੀ ਕੰਟਰੋਲ ਕਰਦਾ ਔਰ ਤੁਹਾਡੇ ਦਿਲ ਨੂੰ ਵੀ ਸ਼ਾਂਤ ਕਰਦਾ ਅਤੇ ਹਸਬੈਂਡ ਵਾਈਫ 'ਚ ਪਿਆਰ ਵੀ ਬਣਾ ਕੇ ਰੱਖਦਾ।
ਭੈਣੇ, ਜੇ ਮੈਂ ਗੱਲ ਕਰਾਂ, ਡਾਕਟਰਾਂ ਦੇ ਕੋਲ ਤੁਸੀਂ ਗਏ ਹੋਵੋਗੇ, ਅੱਜ ਵੀ ਜਾਂਦੇ ਹੋਵੋਗੇ, ਕੀ ਕਹਿੰਦੇ ਆ ਡਾਕਟਰ ਤੁਹਾਨੂੰ ਵੀ ਤੁਹਾਡੇ ਨਿਗਾਹ ਕਦੇ ਵਾਪਸ ਨਹੀਂ ਆ ਸਕਦੀ ਜਾਂ ਕੋਈ ਹੱਲ ਹੋ ਸਕਦਾ?
ਡਾਕਟਰ ਤਾਂ ਮੈਨੂੰ ਇਹੀ ਕਹਿੰਦੇ ਆ ਕਿ ਮੇਰੀ ਇੱਕ ਅੱਖ ਦੀ ਨਿਗਾਹ ਆ ਸਕਦੀ ਹੈ, ਜੇ ਕੋਈ ਅੱਖ ਡੋਨੇਟ ਦੇ ਦੇਵੇ ਜਾਂ ਕਿਸੇ ਗੱਲੋਂ ਕੋਈ ਹੈਲਪ ਮਿਲ ਜਾਵੇ।
ਜਗਸੀਰ ਬਾਈ ਵੀ ਖੜੇ ਆ। ਜਗਸੀਰ ਵੀਰੇ, ਜੇ ਤੁਸੀਂ ਡਾਕਟਰਾਂ ਨੂੰ ਚੈੱਕਅਪ ਕਰਾਇਆ, ਤੁਹਾਨੂੰ ਕੀ ਕਿਹਾ?
ਮੈਨੂੰ ਭਾਜੀ ਇਹੀ ਕਿਹਾ ਵੀ ਤੁਹਾਡੀ ਨਿਗਾਹ ਨਹੀਂ ਆ ਸਕਦੀ, ਤੁਹਾਡੇ ਅੱਖਾਂ ਦੇ ਪਰਦੇ ਆ ਜਿਹੜੇ ਬਿਲਕੁਲ ਗਲ ਚੁੱਕੇ ਆ, ਕਿਉਂਕਿ ਮੇਰੇ ਪਰਦੇ ਸੀਗੇ ਜਮਾਂਦਰੂ ਕਮਜ਼ੋਰ। ਮੈਂ ਵੈਲਡਿੰਗ ਖਰਾਦ ਦਾ ਕੰਮ ਕਰਨ ਲੱਗ ਗਿਆ ਸੀਗਾ ਅਤੇ ਉਹ ਲੋਅ ਦੇ ਨਾਲ ਹੋਰ ਪਰਦੇ ਸੁੱਕ ਗਏ ਆ, ਗਲ ਗਏ ਆ। ਹੁਣ ਮੇਰੀ ਨਿਗਾਹ ਨਹੀਂ ਆ ਸਕਦੀ। ਹਾਂਜੀ,
ਤੇ ਬਾਈ, ਜਿਹੜੇ ਲੋਕ ਤੁਹਾਡੀ ਜੋੜੀ ਨੂੰ ਦੇਖ ਰਹੇ ਆ ਇਸ ਟਾਈਮ, ਤੇ ਕੀ ਸੁਨੇਹਾ ਜਾਂਦਾ?
ਅਸੀਂ ਤਾਂ ਸਾਰਿਆਂ ਨੂੰ ਇਹੀ ਕਹਿੰਦੇ ਹਾਂ ਵੀ ਸਾਰੇ ਰਲ ਮਿਲ ਕੇ ਰਹੋ, ਵਧੀਆ ਰਹੋ। ਬਾਕੀ ਹੋਰ ਵੀ ਜੋੜੇ ਬਹੁਤ ਨੇ ਇੱਦਾਂ ਦੇ ਬਲਾਈਂਡ।
ਦੁਨੀਆ 'ਤੇ ਵਾਰ-ਵਾਰ ਨਹੀਂ ਆਉਣਾ, ਸਿਰਫ ਇੱਕ ਵਾਰੀ ਜਨਮ ਹੋਣਾ ਜੋ ਤੁਹਾਡਾ ਪਰਮਾਤਮਾ ਨੇ ਲੇਖ ਉੱਤੋਂ ਲਿਖ ਕੇ ਭੇਜਿਆ। ਹਸਬੈਂਡ ਵਾਈਫ ਆਪਣਾ ਇੰਜੋਏ ਕਰੋ ਅਤੇ ਆਪਣੇ ਪਰਿਵਾਰ ਨਾਲ ਵੀ ਪਿਆਰ ਕਰੋ।
ਕਿਸੇ ਤਰ੍ਹਾਂ ਦੀ ਤੁਹਾਨੂੰ ਹੈਲਪ ਦੀ ਲੋੜ ਹੋਵੇ, ਜਿਹੜੇ ਲੋਕ ਤੁਹਾਨੂੰ ਦੇਖ ਰਹੇ ਆ, ਕੋਈ ਆਸ ਹੁੰਦੀ ਹੈ ਕਿ ਕਾਸ਼ ਕਿਤੇ ਕੋਈ ਸਾਡੀ ਬਾਂਹ ਫੜ ਲੇ, ਤਾਂ ਤੁਹਾਡਾ ਸਾਡਾ ਥੋੜ੍ਹਾ ਜਿਹਾ ਐਦਾਂ ਹੋ ਸਕਦਾ।
ਸਾਡੀ ਇਹੀ ਹੈ ਇੱਕ ਇੱਛਾ ਵੀ ਸਾਡਾ ਘਰ ਬਣ ਜੇ ਆਪਦਾ।
ਅਤੇ ਘਰ ਬਣਾ ਕੇ ਅਸੀਂ ਰਹਿ ਸਕੀਏ, ਕਿਉਂਕਿ ਅਜੇ ਤੱਕਰ ਇੱਦਾਂ ਦੀ ਹੈ ਨਹੀਂ ਕਿ ਵੀ ਅਸੀਂ ਹਾਲ ਦੀ ਘੜੀ ਨਹੀਂ ਬਣਾ ਸਕਦੇ ਘਰ। ਅਜੇ ਪਲਾਟ ਲੈ ਰੱਖਿਆ ਅਤੇ ਉਹਦੇ ਵਿੱਚ ਘਰ ਪਾਉਣਾ, ਅਤੇ ਇਹ ਸਾਡੀ ਕੋਈ ਹੈਲਪ ਕਰ ਸਕਦਾ ਸੀ।
ਜਿੱਥੇ ਬਈ ਆਪਾਂ ਖੜੇ ਆ, ਜਿਹੜੀ ਥਾਂ ਤੇ ਆਪਾਂ ਖੜੇ, ਜਿਹੜੇ ਘਰ 'ਚ ਆਪਾਂ ਖੜੇ ਆ, ਇਹ ਘਰ ਕਿੰਨਾ ਦਾ?
ਹਾਂਜੀ, ਇਹ ਆਪਣੇ ਰਿਸ਼ਤੇਦਾਰਾਂ ਦਾ ਘਰ ਹੈ ਜੀ। ਹਾਂਜੀ, ਉਸ ਘਰ ਦੇ ਵਿੱਚ ਰਹਿ ਰਹੇ ਹਾਂ।
ਤੇ ਕਿੰਨੇ ਟਾਈਮ ਤੋਂ ਬਈ ਇੱਥੇ ਰਹਿ ਰਹੇ ਹੋ ਤੁਸੀਂ?
ਇੱਥੇ ਸਾਨੂੰ ਸਾਲ ਹੀ ਹੋ ਚੱਲਿਆ ਜੀ, 8, 10, 11 ਮਹੀਨੇ ਹੋ ਗਏ ਆ, ਸਾਲ ਹੋ ਚੱਲਿਆ। ਹਾਂਜੀ।
ਮੈਨੂੰ ਇਹ ਮੇਰੇ ਘਰੇ ਪਹਿਲੀ ਵਾਰ ਆਏ ਸੀਗੇ, ਮੈਨੂੰ ਰੇਡੀਓ ਗਿਫਟ ਕੀਤਾ ਸੀ ਅਤੇ ਮੈਂ ਇਹਨਾਂ ਨੂੰ ਗਿਫਟ ਕੀਤਾ ਸੀਗਾ ਇੱਕ ਕੱਪ 'ਤੇ ਇਹਨਾਂ ਦੀ ਫੋਟੋ ਬਣਵਾ ਕੇ ਉੱਤੇ ਹੈਪੀ ਬਰਥਡੇ ਕਿਊਟ ਬੋਆਏ ਲਿਖਾਇਆ ਸੀਗਾ। ਕਹਿੰਦੇ ਸੀ ਤੈਨੂੰ ਕਿੱਦਾਂ ਪਤਾ ਮੈਂ ਕਿਊਟ ਹਾਂ? ਮੈਂ ਕਿਹਾ ਮੈਂ ਦਿਲ ਦੀਆਂ ਅੱਖਾਂ ਨਾਲ ਦੇਖਿਆ ਸੀ।
ਅੱਛਾ ਭੈਣੇ, ਲੋਕ ਵੀ ਹਾਂ ਇਹ ਗੱਲ ਤੋਂ ਤੁਸੀਂ ਗੱਲ ਕਹਿਤੀ, ਗੱਲ ਵਿੱਚ ਆਉਂਦੀ ਹੈ ਵੀ ਜਿਹੜਾ ਲੋਕ ਨਾ, ਜਿਵੇਂ ਹੁਣ ਤੁਸੀਂ ਦੇਖ ਨਹੀਂ ਸਕਦੇ, ਲੋਕ ਕਹਿੰਦੇ ਵੀ ਜਦੋਂ ਬੰਦਾ ਦਿਲੋਂ ਕੋਈ ਚੀਜ਼ ਕਰਦਾ, ਦਿਲ ਦੀਆਂ ਅੱਖਾਂ ਨਾਲ ਦੇਖਦਾ, ਤਾਂ ਉਹ ਫਿਰ ਸਾਫ਼ ਦਿੰਦਾ, ਧੁੰਦਲਾ ਨਹੀਂ ਦਿੰਦਾ।
ਜੀ ਬਿਲਕੁਲ ਇੱਦਾਂ ਹੀ ਹੁੰਦੀ ਆ। ਤਾਂ ਇਹ ਹੈ ਨਾ ਸਾਡੇ ਨਾਲ ਬਹੁਤ ਵਾਰੀ ਇੱਦਾਂ ਦਾ ਹੁੰਦਾ ਕਿ ਜਿਹੜੀ ਗੱਲ ਇਹਨਾਂ ਦੀ ਜ਼ੁਬਾਨ 'ਤੇ ਹੁੰਦੀ ਆ ਉਹ ਮੈਂ ਝੱਟ ਇਹਨਾਂ ਨੂੰ ਕਹਿ ਦਿੰਦੀ, ਕਹਿ ਦਿੰਦੇ ਇਹ ਗੱਲ ਤਾਂ ਮੇਰੇ ਦਿਲ 'ਚ ਸੀ, ਤੂੰ ਝੱਟ ਦਾ ਨਹੀਂ ਕਹਿ ਕਿੱਦਾਂ ਦਿੱਤੀ। ਮੈਂ ਕਹਿ ਦਿੰਦੀ ਹਾਂ ਵੀ ਪਤਾ ਨਹੀਂ ਰੱਬ ਵੱਲੋਂ ਹੀ ਹੋ ਗਈ। ਕਿਸੇ ਵੇਲੇ ਮੈਂ ਕੋਈ ਗੱਲ ਮੇਰੇ ਜ਼ੁਬਾਨ 'ਤੇ ਹੁੰਦੀ ਹੈ, ਝੱਟ ਕਹਿ ਦਿੰਦੇ ਮੇਰੇ ਤੋਂ ਪਹਿਲਾਂ ਵੀ। ਮੈਂ ਕਿਹਾ ਇਹ ਤਾਂ ਇਹੀ ਗੱਲ ਤਾਂ ਮੈਂ ਕਹਿਣ ਲੱਗੀ ਸੀ, ਤੁਹਾਨੂੰ ਕਿੱਦਾਂ ਪਤਾ ਲੱਗ ਗਈ? ਕਹਿੰਦੇ ਪਤਾ ਨਹੀਂ ਕਿੱਦਾਂ ਲੱਗ ਗਈ।
ਮੈਂ ਕਿਹਾ ਤੁਸੀਂ ਵੀ ਇੱਕ ਦੂਜੇ ਦੇ ਤਾਂ ਮਤਲਬ ਕਹਿ ਸਕਦੇ ਆਪਾਂ ਵੀ ਦਿਲ ਪੜ੍ਹਨਾ ਜਾਣਦੇ ਹੋ।
ਜੀ ਬਿਲਕੁਲ।
ਭੈਣੇ, ਜੇ ਆਪਾਂ ਪਿਆਰ ਦੀ ਗੱਲ ਕਰੀਏ, ਤੁਹਾਡਾ ਪਿਆਰ ਦੇਖ ਕੇ ਮਤਲਬ ਬੜੀ ਖੁਸ਼ੀ ਹੋਈ ਦਿਲ ਨੂੰ ਵੀ ਕੋਈ ਹੈਗਾ ਜਿਹੜਾ ਰੂਹਾਂ ਦਾ ਪਿਆਰ, ਲੋਕ ਕਹਿੰਦੇ ਆ ਨਾ ਕਿ ਰੂਹਾਂ ਦਾ ਪਿਆਰ ਹੁੰਦਾ, ਤੇ ਅਸਲ ਦੇ ਵਿੱਚ ਤੁਹਾਨੂੰ ਦੇਖ ਕੇ ਤਾਂ ਲੱਗਦਾ ਹੀ ਵਾਕਈ ਰੂਹਾਂ ਦਾ ਅਸਲ ਦੇ ਵਿੱਚ ਪਿਆਰ ਹੁੰਦਾ। ਤੇ ਭੈਣ ਮੇਰੀ, ਕਈ ਲੋਕ ਹੈਗੇ ਆ ਨਾ ਜਿਹੜੇ ਅੱਜ ਕੱਲ੍ਹ ਸਿਰਫ ਸ਼ਕਲਾਂ ਦੇਖ ਕੇ ਪਿਆਰ ਕਰਦੇ ਆ, ਤੇ ਉਹ ਲੋਕਾਂ ਨੂੰ ਕੀ ਸੁਨੇਹਾ ਜਾਂਦਾ?
ਸ਼ਕਲਾਂ ਦੇਖ ਕੇ, ਕਿਉਂਕਿ ਸ਼ਕਲਾਂ 'ਤੇ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਹਿ ਚੁੱਕੀ, ਇਹ ਰੱਬ ਹੀ ਸੰਜੋਗ ਬਣਾਉਂਦਾ ਉੱਤੋਂ, ਚਾਹੇ ਕਾਲੀਆਂ ਗੋਰੀਆਂ, ਚਾਹੇ ਇਹ ਜੋ ਰੱਬ ਨੇ ਲਿਖਤਾ ਉਹਨੂੰ ਐਕਸੈਪਟ ਕਰਨਾ ਚਾਹੀਦਾ। ਮਤਲਬ ਇਹ ਨਾ ਦੇਖੋ ਕਿ ਇਹਦੀ ਸ਼ਕਲ ਕਿੱਦਾਂ, ਕਿਉਂਕਿ ਮੈਂ ਸਕੂਲ ਟਾਈਮ ਤੋਂ ਹੁੰਦੀ ਸੀ, ਮੇਰੇ ਨਾਲ ਕੋਈ ਬਹਿੰਦਾ ਨਹੀਂ ਸੀ ਹੁੰਦਾ, ਕਹਿਣਾ ਵੀ ਇਹ ਸ਼ਕਲ ਇੱਦਾਂ ਇਹਦੀ ਕਿ ਸ਼ਾਇਦ ਅਸੀਂ ਵੀ ਨਾ ਇੱਦਾਂ ਦੇ ਹੋ ਜਾਈਏ, ਪਰ ਉਸ ਟਾਈਮ ਦਿਲ ਨੂੰ ਦੁੱਖ ਲੱਗਦਾ ਹੁੰਦਾ ਸੀ। ਹੁਣ ਕਹਿੰਦੀ ਕਿ ਰੱਬ ਹੈਗਾ ਆ, ਪਹਿਲਾਂ ਕਹਿੰਦੀ ਸੀ ਰੱਬ ਹੈ ਨਹੀਂ, ਮੇਰਾ ਨਿਆਂ ਨਹੀਂ ਕਰਦਾ ਕੋਈ, ਹੁਣ ਇਹਨਾਂ ਨੇ ਮੇਰਾ ਹੱਥ ਫੜਿਆ, ਮੈਂ ਕਹਿੰਦੀ ਨਹੀਂ ਰੱਬ ਹੈਗਾ ਆ।
ਬਾਈ ਤੇ ਇੱਕ ਸਵਾਲ ਹੋਰ ਰਹਿ ਗਿਆ, ਜਦੋਂ ਤੁਸੀਂ ਮੰਨ ਲਓ ਆਮ ਜਾਂਦੇ ਹੋ ਰਾਹ ਦੇ ਵਿੱਚ ਜਾਂ ਕਿਤੇ ਰਿਸ਼ਤੇਦਾਰੀ 'ਚ ਜਾਂਦੇ ਹੋ, ਘੁੰਮਣ ਜਾਂਦੇ ਹੋ ਜਾਂ ਦੁਕਾਨ ਤੋਂ ਸਮਾਨ ਵੀ ਲੈਣਾ ਹੁੰਦਾ, ਤੇ ਉਦੋਂ ਫਿਰ ਲੈਣ ਦੇਣ ਕਿੱਦਾਂ ਹੁੰਦਾ ਸਾਰਾ?
ਜਦੋਂ ਦੁਕਾਨ 'ਤੇ ਭੇਜਣਾ ਹੁੰਦਾ ਉਹ ਤਾਂ ਡੈਡੀ ਜਾਂਦੇ ਆ, ਅਤੇ ਬਾਕੀ ਅਸੀਂ ਜਦੋਂ ਜਾਂਦੇ ਹਾਂ ਇੱਥੋਂ ਆਟੋ ਬੈਠੀ ਦਾ, ਬੱਸ ਚੜ੍ਹਨਾ ਹੋਵੇ ਉੱਥੋਂ ਸਾਨੂੰ ਹੈਲਪ ਮਿਲ ਜਾਂਦੀ ਹੈ, ਜਾਂ ਰੋਡ ਪਾਰ ਕਰਨਾ ਹੋਵੇ ਹੈਲਪ ਮਿਲ ਜਾਂਦੀ ਹੈ, ਜਾਂ ਬੱਸ ਚੜ੍ਹਾ ਦਿੰਦੇ ਆ ਸਾਨੂੰ।
ਦੂਸਰੀ ਉਹ ਗੱਲ ਕਰ ਰਹੇ ਆ ਕਿ ਕਿਸ ਤਰ੍ਹਾਂ ਕੋਈ ਸਮਾਨ ਲੈਣਾ ਹੁੰਦਾ, ਉਹ ਸਾਰੇ ਅਸੀਂ ਗੂਗਲ ਪੇ ਹੀ ਕਰਦੇ ਆ ਜੀ।
ਤੇ ਕਦੇ ਮਤਲਬ ਤੁਹਾਡੇ ਨਾਲ ਕੋਈ ਫਰਾਡ ਹੋਇਆ ਹੋਵੇ ਕਿਸ ਤਰ੍ਹਾਂ ਦਾ, ਜਾਂ ਕੋਈ ਕਿਸੇ ਨੇ ਕੋਸ਼ਿਸ਼ ਕੀਤੀ ਹੋਵੇ ਫਰਾਡ ਕਰਨ ਦੀ ਵੀ ਇਹਨਾਂ ਨੂੰ ਕਿਹੜਾ ਦਿਖਾਈ ਦਿੰਦਾ, ਥੋੜਾ ਬਹੁਤ ਆਪਾਂ ਲਾਲਚ ਹੁੰਦਾ।
ਸਾਡਾ ਕੱਲ੍ਹ ਪਰਸੋਂ ਦੀ ਗੱਲ ਆ ਜੀ, ਸਾਡੀ ਵੀਡੀਓ ਦੇਖੀ ਕਿਸੇ ਨੇ, ਸਾਨੂੰ ਉਹਨਾਂ ਨੇ ਕਿਹਾ ਵੀ ਤੁਹਾਡੀ ਅਸੀਂ ਮਦਦ ਕਰਨਾ ਚਾਹੁੰਦੇ ਹਾਂ ਅਤੇ ਤੁਹਾਡਾ ਪਹਿਲਾਂ ਉਹਨਾਂ ਨੇ ਫੋਨ ਕਰਕੇ ਇਹ ਕਿਹਾ ਸੀ ਭੈਣ ਦਾ ਇਲਾਜ ਹੋ ਗਿਆ। ਅਸੀਂ ਆਖਿਆ ਜੀ ਨਹੀਂ ਹੋਇਆ, ਅਤੇ ਅਸੀਂ ਆਖਿਆ ਵੀ ਅਜੇ ਕਰਾਉਣਾ ਨਹੀਂ ਗਾ ਅਸੀਂ। ਕਹਿੰਦਾ ਵੀ ਮੈਂ ਇਲਾਜ ਵਾਸਤੇ ਤੁਹਾਡੀ ਹੈਲਪ ਕਰਨੀ ਚਾਹੁੰਦਾ, ਅਤੇ ਅਸੀਂ ਆਖਿਆ ਜ਼ਰੂਰ ਕਰੋ। ਅਤੇ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਆਪਣਾ ਅਕਾਊਂਟ ਨੰਬਰ ਦੇ ਦਿਓ ਮੈਨੂੰ। ਮੇਰੇ ਕੋਲ ਇੱਕ ਅਕਾਊਂਟ ਨੰਬਰ ਸੀਗਾ, ਉਹ ਖਾਲੀ ਪਿਆ ਸੀ, ਮੈਨੂੰ ਪਤਾ ਲੱਗ ਗਿਆ ਸੀ ਫਰੋਡ ਹੈ ਇਹ। ਇੱਕ ਖਾਲੀ ਅਕਾਊਂਟ ਨੰਬਰ ਪਿਆ ਸੀਗਾ ਕਿਉਂਕਿ ਖਾਤਾ ਬੰਦ ਹੋਣ ਵਾਲਾ ਹੀ ਆ ਉਹ। ਮੈਂ ਉਹਨਾਂ ਨੂੰ ਉਹ ਪਾਤਾ ਅਤੇ ਉਹਨਾਂ ਦਾ ਮੁੜ ਕੇ ਦੂਜੇ ਦਿਨ ਮੇਰੇ ਕੋਲ ਫੋਨ ਆਇਆ, ਮੈਨੂੰ ਕਹਿੰਦੇ ਵੀ ਤੁਹਾਡੇ ਖਾਤੇ 'ਚ ਮੈਂ ਪੈਸੇ ਪਾਉਣ ਚੱਲਿਆ ਅਤੇ ਤੁਸੀਂ ਇੱਕ ਨਾ ਇੱਥੇ ਹੋਰ ਲੋੜਵੰਦ ਪਰਿਵਾਰ ਹੈ ਅਤੇ ਉਹਨਾਂ ਨੂੰ ਪੈਸੇ ਵਿੱਚੋਂ ਕਢਾ ਕੇ ਦੇ ਦਿਓ, ਕੁਛ ਤੁਹਾਡੇ ਆ ਕੁਛ ਉਹਨਾਂ ਦੇ। ਕਹਿੰਦਾ ਉਹਨਾਂ ਦਾ ਖਾਤਾ ਨੰਬਰ ਹੈ ਨਹੀਂ, ਉਹਨਾਂ ਦਾ ਮਰੀਜ਼ ਬਹੁਤ ਬਿਮਾਰ ਹੈ, ਹੋਸਪਿਟਲ ਦਾਖਲ ਪਿਆ। ਅਤੇ ਮੈਂ ਕਿਹਾ ਚਲੋ ਜੀ ਤੁਸੀਂ ਸਾਡੀ ਹੈਲਪ ਕਰਦੇ ਆ, ਅਸੀਂ ਕਹਿੰਦਾ ਦੇ ਦਾਂਗੇ, ਸਾਨੂੰ ਦੇਣ 'ਚ ਕੀ ਹਰਜ ਹੈ। ਅਤੇ ਮੁੜ ਕੇ ਜੀ ਉਹਨਾਂ ਦਾ ਫੋਨ ਆ ਗਿਆ ਵੀ ਮੈਂ ਤੁਹਾਡੇ ਖਾਤੇ 'ਚ 2 ਲੱਖ ਰੁਪਈਆ ਪਾਤਾ, ਲੱਖ ਰੁਪਈਆ ਤੁਹਾਡਾ ਅਤੇ ਲੱਖ ਰੁਪਈਆ ਉਹਨਾਂ ਦਾ, ਅਤੇ ਤੁਸੀਂ ਲੱਖ ਰੁਪਈਆ ਕਢਾ ਕੇ ਦੇਣਾ। ਮੈਂ ਕਿਹਾ ਚਲੋ ਠੀਕ ਆ ਜੀ। ਅਤੇ ਮੁੜ ਕੇ ਥੋੜ੍ਹੀ ਚਿਰ ਬਾਅਦ ਬੈਂਕ ਤੋਂ ਫੋਨ ਆ ਗਿਆ, ਕਹਿੰਦਾ ਵੀ ਤੁਹਾਡੇ ਬਾਹਰੋਂ ਇੱਦਾਂ ਪੈਸੇ ਆਏ ਆ ਅਤੇ 2 ਲੱਖ ਰੁਪਈਆ ਆਇਆ ਅਤੇ ਤੁਹਾਨੂੰ 24 ਘੰਟਿਆਂ ਦੇ ਵਿੱਚ ਸ਼ੋਅ ਹੋ ਜਾਣਗੇ ਬੈਂਕ ਦੇ ਵਿੱਚ। ਮੈਂ ਕਿਹਾ ਠੀਕ ਹੈ ਜੀ। ਅਤੇ ਉਹ ਫੋਨ ਕੱਟਤਾ ਉਹਨਾਂ ਨੇ। ਥੋੜ੍ਹੀ ਚਿਰ ਬਾਅਦ ਬੰਦੇ ਦਾ ਉਸ ਦਾ ਫੋਨ ਆ ਗਿਆ ਜਿਹੜੇ ਬੰਦੇ ਨੇ ਪੈਸੇ ਪਾਏ ਸੀ, ਕਹਿੰਦਾ ਮੈਂ ਪਾਏ ਆ। ਉਹ ਕਹਿੰਦਾ ਵੀ ਉਹਨਾਂ ਦਾ ਮਰੀਜ਼ ਜ਼ਿਆਦਾ ਸੀਰੀਅਸ ਆ, 2 ਘੰਟਿਆਂ ਦੇ ਵਿੱਚ ਉਹਨਾਂ ਦਾ ਆਪਰੇਸ਼ਨ ਕਰਨਾ ਅਤੇ ਜੇ ਕਹਿੰਦੇ ਨਾ ਕੀਤਾ ਆਪਰੇਸ਼ਨ ਉਹਦੀ ਜ਼ਹਿਰ ਫੈਲ ਜਾਣੀ ਆ, ਤੁਸੀਂ ਐਂ ਕਰੋ ਲੱਖ ਰੁਪਈਆ ਪਾ ਦਿਓ ਉਹਨਾਂ ਨੂੰ। ਮੈਂ ਕਿਹਾ ਜੀ ਮੇਰੀ ਗੱਲ ਸੁਣੋ, ਜੇ ਮੇਰੇ ਕੋਲ ਲੱਖ ਰੁਪਈਆ ਹੁੰਦਾ ਤਾਂ ਮੈਂ ਤੁਹਾਡੇ ਤੋਂ ਮਦਦ ਮੰਗਣੀ ਸੀਗੀ, ਹੈਂ। ਕਹਿੰਦਾ ਜੀ 5-6 ਹਜ਼ਾਰ ਹੈਗਾ ਉਹੀ ਪਾ ਦਿਓ। ਮੈਂ ਕਿਹਾ ਮੇਰੇ ਕੋਲ ਇਹ ਵੀ ਹੈ ਨਹੀਂ ਗੇ। ਮੈਂ ਕਿਹਾ ਜੇ ਮੇਰੇ ਕੋਲ 5-6 ਹਜ਼ਾਰ ਹੁੰਦਾ ਮੈਂ ਹੈਲਪ ਮੰਗਣੀ ਸੀ ਤੁਹਾਡੇ ਤੋਂ। ਅਤੇ ਮੈਂ ਕਿਹਾ ਮੇਰੇ ਕੋਲ ਕੁਛ ਵੀ ਨਹੀਂ ਗਾ। ਅਤੇ ਮੁੜ ਕੇ ਕੱਟਤਾ ਫੋਨ। ਮੁੜ ਕੇ 15 ਕੁ ਮਿੰਟਾਂ ਬਾਅਦ ਫਿਰ ਫੋਨ ਆ ਗਿਆ, ਕਹਿੰਦਾ ਤੁਸੀਂ ਰਿਸ਼ਤੇਦਾਰਾਂ ਤੋਂ ਫੜ ਲਓ। ਫਿਰ ਮੈਂ ਉਹਨਾਂ ਨੂੰ ਹਾਰ ਕੇ ਇਹੀ ਕਿਹਾ, ਮੈਂ ਕਿਹਾ ਵੀ ਮੈਂ ਜਿਹੜੇ ਤੁਹਾਡੇ ਪੈਸੇ ਆਏ ਸੀ ਨਾ ਸਾਰੇ ਉਹਨਾਂ ਨੂੰ ਪਾਤੇ, ਮੈਂ ਆਪਦੇ ਵੀ ਨਹੀਂ ਰੱਖੇ ਹੈਗੇ। ਅਤੇ ਕਹਿੰਦਾ ਮੈਨੂੰ ਰਸੀਦ ਭੇਜ ਦਿਓ। ਮੈਂ ਕਿਹਾ ਅਸੀਂ ਬਲੈਂਡ ਆ, ਅਸੀਂ ਨਹੀਂ ਭੇਜ ਸਕਦੇ ਰਸੀਦ। ਅਤੇ ਕਹਿੰਦਾ ਠੀਕ ਆ। ਉਸ ਤੋਂ ਬਾਅਦ ਨਹੀਂ ਫੋਨ ਆਇਆ।
ਤੇ ਬਾਈ ਜੇ ਮੈਂ ਗੱਲ ਕਰਾਂ ਫਰਾਡ, ਤੁਸੀਂ ਦੱਸਿਆ ਵੀ ਲੋਕ ਮੰਨ ਲਓ ਇਹ ਤੁਹਾਡੇ ਵਰਗੇ ਬੰਦਿਆਂ ਨੂੰ ਵੀ ਨਹੀਂ ਲੋਕ ਬਖਸ਼ਦੇ, ਤੇ ਆਮ ਲੋਕਾਂ ਦਾ ਤਾਂ ਬਣੂਗਾ ਕੀ।
ਨਹੀਂ ਬਖਸ਼ਦਾ। ਹਾਂਜੀ।
ਤੇ ਹੋਰ ਕੋਈ ਕਦੇ ਹੋਇਆ ਕੋਈ ਇਦਾਂ ਦੀ ਦਿੱਕਤ ਆਈ ਪਹਿਲਾਂ?
ਪਹਿਲਾਂ ਇੱਕ ਵਾਰੀ ਉਹ ਮੇਰੀ ਸਾਸੂ ਮਾਂ ਨਾਲ ਆਇਆ ਹੋਇਆ ਸੀਗਾ ਧੋਖਾ। ਉਹਨਾਂ ਨੂੰ ਫੋਨ ਆਇਆ ਸੀ, ਕਹਿੰਦੇ ਤੁਹਾਡੇ ਖਾਤੇ 'ਚ 15 ਲੱਖ ਰੁਪਈਆ ਪਾਉਣ ਲੱਗੇ ਹਾਂ, ਅਕਾਊਂਟ ਨੰਬਰ ਭੇਜ ਦਿਓ। ਉਹ ਮੰਮੀ ਨੇ ਭੇਜਤਾ ਉਹਨਾਂ ਨੂੰ ਅਤੇ ਉਹਨਾਂ ਨੇ ਮੁੜ ਕੇ ਅੱਧੇ ਕੁ ਘੰਟੇ ਬਾਅਦ ਫੋਨ ਕੀਤਾ, ਕਹਿੰਦਾ ਵੀ ਤੁਹਾਡੇ ਖਾਤੇ 'ਚ ਕੱਲ੍ਹ ਨੂੰ ਪੈਸੇ ਆ ਜਾਣਗੇ, ਤੁਸੀਂ ਐਂ ਕਰੋ 5000 ਰੁਪਈਆ ਨਾ ਇਸ ਅਕਾਊਂਟ 'ਚ ਪਾ ਦਿਓ ਵੀ ਅਸੀਂ ਬਿਆਨਾ ਦੇਣਾ। ਮੰਮੀ ਨੇ ਪਵਾਤਾ ਬੈਂਕ 'ਚ ਜਾ ਕੇ। ਉਹ ਤਾਂ ਫਿਰ ਬਾਅਦ 'ਚ ਪਤਾ ਲੱਗਾ ਜੀ ਇਹ ਫਰੋਡ ਹੈ।
ਤੇ ਬਾਈ ਲਾਸਟ ਦੇ ਵਿੱਚ ਮੈਂ ਜਿਵੇਂ ਤੁਹਾਨੂੰ ਪੁੱਛੂੰਗਾ ਕਿ ਜਦੋਂ ਤੁਹਾਨੂੰ ਫੋਨ ਆਉਂਦੇ ਆ ਤੇ ਮੰਨ ਲਓ ਕਿਸੇ ਨੂੰ ਨੰਬਰ ਮਿਲਾਉਣਾ ਹੁੰਦਾ ਤਾਂ ਫਿਰ ਉਹ ਕਿਵੇਂ ਹੁੰਦਾ ਸਾਰੀ ਚੀਜ਼ਾਂ?
ਟੱਚ ਫੋਨ ਦੇ ਵਿੱਚ ਇੱਕ ਟਾਕ ਬੈਕ ਹੈ, ਸੈਟਿੰਗ ਦੇ ਵਿੱਚ ਐਕਸੈਸਿਬਿਲਿਟੀ ਹੈ, ਉਹਦੇ ਵਿੱਚ ਟਾਕ ਬੈਕ ਪਿਆ ਹੁੰਦਾ, ਉਹਨੂੰ ਔਨ ਕਰਨਾ ਪੈਂਦਾ। ਉਹ ਸਾਰਾ ਕੁਝ ਬੋਲ ਕੇ ਦੱਸਦਾ, ਫਿਰ ਨਾਂ ਬੋਲ ਕੇ ਦੱਸੂਗਾ, ਨੰਬਰ ਬੋਲ ਕੇ ਦੱਸੂਗਾ ਅਤੇ ਉਹਦੇ ਤੋਂ ਅਸੀਂ ਫਿਰ ਸਾਰਾ ਕੰਮ ਲੈਂਦੇ ਹਾਂ।
ਇੱਕ ਵਾਰ ਫੇਰ ਮੈਂ ਉਹੀ ਗੱਲ ਕਹੂੰਗਾ, ਕਹਿੰਦੇ ਜੋੜੀਆਂ ਰੱਬ ਬਣਾਉਂਦਾ ਤੇ ਰੱਬ ਦੀ ਬਣਾਈ ਹੋਈ ਅੱਜ ਜੋੜੀ ਮੇਰੇ ਨਾਲ ਮੌਜੂਦ ਹੈ, ਜਗਸੀਰ ਬਾਈ, ਭੈਣ ਸ਼ਰਨ ਕੌਰ। ਉਹਨਾਂ ਦੇ ਅੱਜ ਅਸੀਂ ਘਰ ਦੇ ਵਿੱਚ ਖੜੇ ਹਾਂ। ਰੇਡੀਓ ਤੇ ਕਿਸ ਟਾਈਮ ਗਾਣੇ ਸੁਣਿਆ ਕਰਦੇ ਸੀ, ਉਦੋਂ ਗਾਣਿਆਂ ਦੇ ਜ਼ਰੀਏ ਇਹਨਾਂ ਦੀ ਮੁਲਾਕਾਤ ਹੁੰਦੀ ਹੈ, ਹੌਲੀ ਹੌਲੀ ਇੱਕ ਦੂਜੇ ਨਾਲ ਗੱਲਬਾਤ ਹੋਣ ਲੱਗਦੀ ਹੈ, ਉਹ ਗੱਲਬਾਤ ਫਿਰ ਪਿਆਰ ਦੇ ਵਿੱਚ ਬਦਲਦੀ ਹੈ। ਬਹੁਤ ਸਾਰੀਆਂ ਦਿੱਕਤਾਂ ਆਈਆਂ ਲਾਈਫ ਦੇ ਵਿੱਚ, ਫਿਰ ਵਿਆਹ ਹੋ ਜਾਂਦਾ ਤੇ ਅੱਜ ਇੱਕ ਖੁਸ਼ੀਆਂ ਭਰਿਆ ਜੀਵਨ ਆ ਜਿਹੜਾ ਉਹ ਬਤੀਤ ਕਰ ਰਹੇ ਆ। ਮਿਸਾਲ ਉਹ ਲੋਕਾਂ ਦੇ ਲਈ ਹੈ ਜਿਹੜੇ ਸਭ ਕੁਝ ਸੈੱਟ ਨੇ, ਸਭ ਕੁਝ ਠੀਕ ਠਾਕ ਹੈ ਸਭ, ਫਿਰ ਵੀ ਕਿਸੇ ਨਾ ਕਿਸੇ ਵਜ੍ਹਾ ਕਰਕੇ ਘਰ ਦੇ ਵਿੱਚ ਕਲੇਸ਼ ਰਹਿੰਦਾ, ਪਿਆਰ ਨਹੀਂ ਹੈ। ਉਹ ਲੋਕਾਂ ਲਈ ਵੱਖਰੀ ਮਿਸਾਲ ਹੈ ਵੀ ਪਿਆਰ ਰੂਹਾਂ ਦੇ ਨਾਲ ਹੁੰਦਾ ਹੈ, ਚਿਹਰਿਆਂ ਦੇ ਨਾਲ, ਸ਼ਕਲਾਂ ਦੇ ਨਾਲ ਕਦੇ ਵੀ ਪਿਆਰ ਜਿਹੜਾ ਉਹ ਨਹੀਂ ਹੁੰਦਾ। ਤੇ ਵਾਕਈ ਅੱਜ ਇਹਨਾਂ ਦਾ ਪਿਆਰ ਵੀ ਨਿਭਦਾ ਹੋਇਆ ਦਿਖਾਈ ਦੇ ਰਿਹਾ ਤੇ ਇੱਕ ਵੱਖਰੀ ਮਿਸਾਲ ਵੀ ਲੋਕਾਂ ਸਾਹਮਣੇ ਪੇਸ਼ ਕਰ ਰਹੇ।